ਮੈਂ ਪੰਜ ਦਸ ਰੁਪਏ ਮੰਗੇ ਮੈਂ ਕਿਹਾ ਜੇ ਨਹੀਂ ਹੈਗੇ ਜਵਾਬ ਦੇ ਦਿਓ ਇਹਨਾਂ ਨੇ ਘਰ ਵਾਲੇ ਨੇ ਮੈਨੂੰ ਬਦਤਮੀਜ਼ੀ ਬੋਲੀ ਮੈਨੂੰ ਗਾਲਾਂ ਕੱਢੀਆਂ।
ਮੰਗੇ ਅਸੀਂ ਕੁਝ ਅਸੀਂ ਆਪਣੀ ਗੱਲ ਕਰ ਰਹੇ ਸੀ ਅਸੀਂ ਉਹਨਾਂ ਨੂੰ ਦੇਣ ਤੋਂ ਮਨਾ ਕੀਤਾ ਉਹ ਇੰਨਾ ਗੰਦਾ ਬੋਲੇ ਕਿ ਤੁਹਾਡੇ ਕੋਲ ਇੰਨੇ ਨਹੀਂ ਹੈਗੇ ਤੁਹਾਡੇ ਕੋਲ ਪੈਸੇ ਨਹੀਂ
ਸਾਡੀ ਐਡੀ ਟੈਨਸ਼ਨ ਅਸੀਂ ਦਿਮਾਗ ਤੋਂ ਖਰਾਬ ਆ ਗਾਲਾਂ ਕੱਢਣੀਆਂ ਸ਼ੁਰੂ ਕਰ
ਕੁਛ ਨਹੀਂ ਹੈ ਛੱਡੋ ਯਾਰ ਕੁਛ ਨਹੀਂ ਕਰਨਾ
ਹੈਗੇ ਫਿਰ ਅਸੀਂ ਬਾਹਰ ਆਏ ਸਾਨੂੰ ਧੱਕੇ ਦੇਣ ਲੱਗ ਗਏ ਗੰਦੀ ਗੰਦੀ ਬਦਦੁਆ ਦਿੱਤੀ ਉਹਨਾਂ ਨੇ।
ਕੋਈ ਨਹੀਂ ਯਾਰ।
ਠੀਕ ਨਾ ਹਾਂ ਮੈਨੂੰ ਗਾਲਾਂ ਕੱਢੀਆਂ ਜੇ ਜੇ ਨਹੀਂ ਵਿਸ਼ਵਾਸ ਕਰਦੇ ਭਾਰਤ ਨਗਰ ਚੌਂਕ ਦੇ ਕੈਮਰੇ ਖਲਵਾ ਲੈਣ।
ਪਲੀਜ਼ ਦੀਦੀ ਯਾਰ ਪਲੀਜ਼ ਪਹਿਲਾਂ ਤੁਸੀਂ
ਹੁਣ ਕੈਮਰੇ ਖਲਵਾ ਲਏ ਆ ਨਾ। ਸੋਨੀਆ ਕਿੰਨਰ ਲੁਧਿਆਣੇ ਸ਼ਹਿਰ ਤੋਂ ਪ੍ਰਾਚੀ ਮਾਈ ਚੇਲਾ ਕੈਂਪ ਤੋਂ।
ਅੱਛਾ
ਮੈਂ ਪੰਜ ਦਸ ਮੈਂ ਪੰਜ ਦਸ ਰੁਪਏ ਮੰਗੇ ਮੈਂ ਕਿਹਾ ਜੇ ਨਹੀਂ ਹੈਗੇ ਜਵਾਬ ਦੇ ਦਿਓ ਇਹਨਾਂ ਨੇ ਘਰ ਵਾਲੇ ਨੇ ਮੈਨੂੰ ਬਦਤਮੀਜ਼ੀ ਬੋਲੀ ਮੈਨੂੰ ਗਾਲਾਂ ਕੱਢੀਆਂ।
ਚੌਂਕ 'ਚ ਰੋਲਾ ਕਿਸੇ ਦਾ
ਠੀਕ ਨਾ ਹਾਂ ਮੈਨੂੰ ਗਾਲਾਂ ਕੱਢੀਆਂ। ਜੇ ਜੇ ਨਹੀਂ ਵਿਸ਼ਵਾਸ ਕਰਦੇ ਭਾਰਤ ਨਗਰ ਚੌਂਕ ਦੇ ਕੈਮਰੇ ਖਲਵਾ ਲੈਣ।
ਹੁਣ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ ਦੇਖੋ
ਮੈਂ ਕੁਛ ਨਹੀਂ ਕੀਤਾ। ਠੀਕ ਨਾ ਮੈਂ ਕੁਛ
ਅੱਛਾ ਮਹੰਤ ਜੀ ਮਹੰਤ ਜੀ ਤੁਹਾਨੂੰ ਪਤਾ ਹੈ ਕਿ ਤੁਸੀਂ ਏਦਾਂ ਸੜਕਾਂ ਉੱਤੇ ਨਹੀਂ ਮੰਗ ਸਕਦੇ ਕਾਨੂੰਨੀ ਤੌਰ ਤੇ ਗੈਰ ਕਾਨੂੰਨੀ ਹੈ ਔਰ ਕਾਨੂੰਨ ਸਰਕਾਰ ਪੱਖੋਂ ਇਹ ਮਨਾ ਹੈ।
ਅਸੀਂ ਅ- ਕਹਿ ਜੇ ਤੂੰ ਕਹਿਣਾ ਨਾ ਨਹੀਂ ਬ- ਮੰਗ ਸਕਦੇ ਅਸੀਂ ਡੀਸੀ ਤੇ ਜਾ
ਉਹਨਾਂ ਨੇ
ਹੋਇਆ ਕੀ ਇੱਕ ਮਿੰਟ
ਤੁਹਾਡੇ ਕੋਲ ਪੈਸੇ ਹੈ ਨਹੀਂ ਤੁਹਾਡੇ ਕੋਲ ਇਹ
ਸਾਡੇ ਤੋਂ ਇੱਕ ਮਿੰਟ ਗੱਲ ਉਹਨਾਂ
ਹਾਂਜੀ
ਹੈ ਨਹੀਂ ਹੱਥ ਜੋੜ ਕੇ ਮਨਾ ਕੀਤਾ।
ਨੇ ਸਾਡੇ ਤੋਂ ਪੈਸੇ ਮੰਗੇ ਅਸੀਂ ਕੁਝ ਅਸੀਂ ਆਪਣੀ ਗੱਲ ਕਰ ਰਹੇ ਸੀ ਅਸੀਂ ਉਹਨਾਂ ਨੂੰ ਦੇਣ ਤੋਂ ਮਨਾ ਕੀਤਾ ਉਹ ਇੰਨਾ ਗੰਦਾ ਬੋਲੇ ਕਿ ਤੁਹਾਡੇ ਕੋਲ ਇੰਨੇ ਨਹੀਂ ਹੈਗੇ ਤੁਹਾਡੇ ਕੋਲ ਪੈਸੇ ਨਹੀਂ
ਸਾਡੀ ਐਡੀ ਟੈਨਸ਼ਨ ਅਸੀਂ ਦਿਮਾਗ ਤੋਂ ਖਰਾਬ ਆ ਗਾਲਾਂ ਕੱਢਣੀਆਂ ਸ਼ੁਰੂ ਕਰ
ਕੁਛ ਨਹੀਂ ਹੈ ਛੱਡੋ ਯਾਰ ਕੁਛ ਨਹੀਂ ਕਰਨਾ
ਹੈਗੇ ਫਿਰ ਅਸੀਂ ਬਾਹਰ ਆਏ ਸਾਨੂੰ ਧੱਕੇ ਦੇਣ ਲੱਗ ਗਏ ਗੰਦੀ ਗੰਦੀ ਬਦਦੁਆ ਦਿੱਤੀ ਉਹਨਾਂ ਨੇ।
ਕੋਈ ਨਹੀਂ ਯਾਰ। ਪਲੀਜ਼ ਦੀਦੀ ਯਾਰ ਪਲੀਜ਼ ਪਹਿਲਾਂ ਤੁਸੀਂ
ਹੁਣ ਕੈਮਰੇ ਖਲਵਾ ਲਏ ਆ ਨਾ ਸਾਰਾ ਕੁਝ ਬੁਲਾ ਲਿਆ ਹੁਣ ਮੈਂ ਬੋਲਾਂਗੀ ਕੈਮਰੇ ਦੇ ਵਿੱਚ ਠੀਕ ਨਾ ਹਾਂ ਹੁਣ ਮੀਡੀਆ ਤੁਸੀਂ ਬੁਲਾਏ ਨਾ
ਇਹਨਾਂ ਨੇ ਸਾਨੂੰ ਗਾ/ਲ੍ਹਾਂ ਕੱਢੀਆਂ
ਮੀਡੀਆ ਮੈਂ ਨਹੀਂ ਬੁਲਾਇਆ ਮੈਂ ਨਹੀਂ ਬੁਲਾਇਆ ਨਾ ਮੈਂ ਜਾਣਦਾ ਮੀਡੀਆ ਨੂੰ ਮੀਡੀਆ ਮੈਨੂੰ ਪਤਾ ਹੀ ਨਹੀਂ ਕੌਣ ਅਸੀਂ ਨਕੋਦਰ ਜਾਣ ਤੋਂ ਬੈਠਾ ਮੈਂ ਹੱਥ ਜੋੜਦਾ
ਤੁਸੀਂ ਬੋਲੇ ਆ ਠੀਕ ਨਾ ਉੱਥੇ ਕੈਮਰੇ ਖਲਵਾ ਲਓ। ਕੋਈ ਨਾ ਸਭ ਕੁਝ ਹੁਣ ਵੀ ਬੁਲਾ ਲਿਆ ਮੈਂ ਬੋਲਦੀ
ਇਸ਼ੂ ਖੜਾ ਕੀਤਾ ਗਿਆ ਪੈਸੇ ਮੰਗਣ ਨੂੰ ਲੈ ਕੇ ਪਰਿਵਾਰ ਹਰਾਸਮੈਂਟ ਹੋ ਰਿਹਾ ਕੀ ਕਰ ਰਹੇ ਹੋ?
अभी तो फिलहाल मैं ट्रैफिक निकाल रहा हूँ।
नहीं वो सर ट्रैफिक वाले जो परेशान हो रहे हैं उधर ब- जो म-
मैं अभी निकाल रहा हूँ ट्रैफिक पास करिए
ਮੈਂ ਪੰਜ ਦਸ ਰੁਪਏ ਮੰਗੇ ਮੈਂ ਕਿਹਾ ਜੇ ਨਹੀਂ ਹੈਗੇ ਜਵਾਬ ਦੇ ਦਿਓ ਇਹਨਾਂ ਨੇ ਘਰ ਵਾਲੇ ਨੇ ਮੈਨੂੰ ਬਦਤਮੀਜ਼ੀ ਬੋਲੀ ਮੈਨੂੰ ਗਾਲਾਂ ਕੱਢੀਆਂ।
ਮੰਗੇ ਅਸੀਂ ਕੁਝ ਅਸੀਂ ਆਪਣੀ ਗੱਲ ਕਰ ਰਹੇ ਸੀ ਅਸੀਂ ਉਹਨਾਂ ਨੂੰ ਦੇਣ ਤੋਂ ਮਨਾ ਕੀਤਾ ਉਹ ਇੰਨਾ ਗੰਦਾ ਬੋਲੇ ਕਿ ਤੁਹਾਡੇ ਕੋਲ ਇੰਨੇ ਨਹੀਂ ਹੈਗੇ ਤੁਹਾਡੇ ਕੋਲ ਪੈਸੇ ਨਹੀਂ
ਸਾਡੀ ਐਡੀ ਟੈਨਸ਼ਨ ਅਸੀਂ ਦਿਮਾਗ ਤੋਂ ਖਰਾਬ ਆ ਗਾਲਾਂ ਕੱਢਣੀਆਂ ਸ਼ੁਰੂ ਕਰ
ਕੁਛ ਨਹੀਂ ਹੈ ਛੱਡੋ ਯਾਰ ਕੁਛ ਨਹੀਂ ਕਰਨਾ
ਹੈਗੇ ਫਿਰ ਅਸੀਂ ਬਾਹਰ ਆਏ ਸਾਨੂੰ ਧੱਕੇ ਦੇਣ ਲੱਗ ਗਏ ਗੰਦੀ ਗੰਦੀ ਬਦਦੁਆ ਦਿੱਤੀ ਉਹਨਾਂ ਨੇ।
ਕੋਈ ਨਹੀਂ ਯਾਰ।
ਠੀਕ ਨਾ ਹਾਂ ਮੈਨੂੰ ਗਾਲਾਂ ਕੱਢੀਆਂ ਜੇ ਜੇ ਨਹੀਂ ਵਿਸ਼ਵਾਸ ਕਰਦੇ ਭਾਰਤ ਨਗਰ ਚੌਂਕ ਦੇ ਕੈਮਰੇ ਖਲਵਾ ਲੈਣ।
ਪਲੀਜ਼ ਦੀਦੀ ਯਾਰ ਪਲੀਜ਼ ਪਹਿਲਾਂ ਤੁਸੀਂ
ਹੁਣ ਕੈਮਰੇ ਖਲਵਾ ਲਏ ਆ ਨਾ। ਸੋਨੀਆ ਕਿੰਨਰ ਲੁਧਿਆਣੇ ਸ਼ਹਿਰ ਤੋਂ ਪ੍ਰਾਚੀ ਮਾਈ ਚੇਲਾ ਕੈਂਪ ਤੋਂ।
ਅੱਛਾ
ਮੈਂ ਪੰਜ ਦਸ ਮੈਂ ਪੰਜ ਦਸ ਰੁਪਏ ਮੰਗੇ ਮੈਂ ਕਿਹਾ ਜੇ ਨਹੀਂ ਹੈਗੇ ਜਵਾਬ ਦੇ ਦਿਓ ਇਹਨਾਂ ਨੇ ਘਰ ਵਾਲੇ ਨੇ ਮੈਨੂੰ ਬਦਤਮੀਜ਼ੀ ਬੋਲੀ ਮੈਨੂੰ ਗਾਲਾਂ ਕੱਢੀਆਂ।
ਚੌਂਕ 'ਚ ਰੋਲਾ ਕਿਸੇ ਦਾ
ਠੀਕ ਨਾ ਹਾਂ ਮੈਨੂੰ ਗਾਲਾਂ ਕੱਢੀਆਂ। ਜੇ ਜੇ ਨਹੀਂ ਵਿਸ਼ਵਾਸ ਕਰਦੇ ਭਾਰਤ ਨਗਰ ਚੌਂਕ ਦੇ ਕੈਮਰੇ ਖਲਵਾ ਲੈਣ।
ਹੁਣ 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 ਪਰੇਸ਼ਾਨ ਹੁਣ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ ਉਹ ਦੇਖੋ
ਮੈਂ ਕੁਛ ਨਹੀਂ ਕੀਤਾ।
ਅੱਛਾ ਮਹੰਤ ਜੀ ਮਹੰਤ ਜੀ, ਤੁਹਾਨੂੰ ਪਤਾ ਹੈ ਕਿ ਤੁਸੀਂ ਏਦਾਂ ਸੜਕਾਂ ਉੱਤੇ ਨਹੀਂ ਮੰਗ ਸਕਦੇ, ਕਾਨੂੰਨੀ ਤੌਰ ਤੇ ਗੈਰ ਕਾਨੂੰਨੀ ਹੈ ਔਰ ਕਾਨੂੰਨ ਸਰਕਾਰ ਪੱਖੋਂ ਇਹ ਮਨਾ ਹੈ।
ਠੀਕ ਨਾ ਮੈਂ ਕੁਛ ਅਸੀਂ ਪਹਿਲੇ ਨੂੰ ਕਹਿਣਾ ਨਾ ਨਹੀਂ ਬ- ਮੰਗ ਸਕਦੇ ਅਸੀਂ ਡੀਸੀ ਤੇ ਜਾ
ਉਹਨਾਂ ਨੇ
ਹੋਇਆ ਕੀ ਇੱਕ ਮਿੰਟ
ਤੁਹਾਡੇ ਕੋਲ ਪੈਸੇ ਹੈ ਨਹੀਂ, ਤੁਹਾਡੇ ਕੋਲ ਇਹ
ਸਾਡੇ ਤੋਂ ਇੱਕ ਮਿੰਟ ਗੱਲ ਉਹਨਾਂ
ਹਾਂਜੀ
ਹੈ ਨਹੀਂ ਹੱਥ ਜੋੜ ਕੇ ਮਨਾ ਕੀਤਾ।
ਨੇ ਸਾਡੇ ਤੋਂ ਪੈਸੇ ਮੰਗੇ, ਅਸੀਂ ਕੁਝ ਅਸੀਂ ਆਪਣੀ ਗੱਲ ਕਰ ਰਹੇ ਸੀ, ਅਸੀਂ ਉਹਨਾਂ ਨੂੰ ਦੇਣ ਤੋਂ ਮਨਾ ਕੀਤਾ ਉਹ ਇੰਨਾ ਗੰਦਾ ਬੋਲੇ ਕਿ ਤੁਹਾਡੇ ਕੋਲ ਇੰਨੇ ਨਹੀਂ ਹੈਗੇ, ਤੁਹਾਡੇ ਕੋਲ ਪੈਸੇ ਨਹੀਂ ਹੈਗੇ।
ਸਾਡੀ ਐਡੀ ਟੈਨਸ਼ਨ ਅਸੀਂ ਦਿਮਾਗ ਤੋਂ ਖਰਾਬ ਆ ਗਾਲਾਂ ਕੱਢਣੀਆਂ ਸ਼ੁਰੂ ਕਰ
ਫਿਰ ਅਸੀਂ ਬਾਹਰ ਆਏ, ਸਾਨੂੰ ਧੱਕੇ ਦੇਣ ਲੱਗ ਗਏ ਗੰਦੀ ਗੰਦੀ ਬਕਵਾਸ ਕੀਤੀ ਉਹਨਾਂ ਨੇ।
ਕੋਈ ਨਹੀਂ ਯਾਰ ਪਲੀਜ਼ ਦੀਦੀ ਯਾਰ ਪਲੀਜ਼ ਪਹਿਲਾਂ ਤੁਸੀਂ ਧੱਕਾ ਮਾਰ
ਹੁਣ ਕੈਮਰੇ ਖਲਵਾ ਲਿਆ ਨਾ, ਸਾਰਾ ਕੁਝ ਬੁਲਾ ਲਿਆ, ਹੁਣ ਮੈਂ ਬੋਲਾਂਗੀ ਕੈਮਰੇ ਦੇ ਵਿੱਚ ਠੀਕ ਨਾ ਹਾਂ, ਹੁਣ ਮੀਡੀਆ ਤੁਸੀਂ ਬੁਲਾਏ
ਇਹਨਾਂ ਨੇ ਸਾਨੂੰ ਗਾਲਾਂ ਕੱਢੀਆਂ।
ਮੀਡੀਆ ਮੈਂ ਨਹੀਂ ਬੁਲਾਇਆ, ਮੈਂ ਨਹੀਂ ਬੁਲਾਇਆ, ਨਾ ਮੈਂ ਜਾਣਦਾ ਮੀਡੀਆ ਨੂੰ ਮੀਡੀਆ ਮੈਨੂੰ ਪਤਾ ਹੀ ਨਹੀਂ ਕੌਣ ਆ।
ਮੀਡੀਆ ਦੇ ਵਿੱਚ ਹੀ ਬੋਲੇ ਆ ਠੀਕ ਨਾ ਉੱਥੇ ਕੈਮਰੇ ਖਲਵਾ ਲਓ
ਅਸੀਂ ਨਕੋਦਰ ਜਾਣ ਤੋਂ ਬੈਠਾ ਮੈਂ ਹੱਥ ਜੋੜਦਾ।
ਕੋਈ ਨਾ, ਸਭ ਕੁਝ ਹੁਣ ਵੀ ਬੁਲਾ ਲਿਆ ਮੈਂ ਬੋਲਦਾ।
ਇਸ਼ੂ ਖੜਾ ਕੀਤਾ ਗਿਆ ਪੈਸੇ ਮੰਗਣ ਨੂੰ ਲੈ ਕੇ ਪਰਿਵਾਰ ਹਰਾਸਮੈਂਟ ਹੋ ਰਿਹਾ ਕੀ ਕਰ ਰਹੇ ਹੋ
अभी तो फिलहाल मैं ट्रैफिक निकाल रहा हूँ।
नहीं, वो सर ट्रैफिक वाले जो परेशान हो रहे हैं उधर ब- जो म-
मैं अभी निकाल रहा हूँ ट्रैफिक पास करिए।